ਲਓ ਬਈ ਆਹ ਬੱਕਰੀ ਬਾਈ ਲੈ ਕੇ ਆਏ ਆ ਦੋਦੇ ਤੋਂ
ਲਾ ਦੇ ਜਿੰਨੇ ਲਾਉਣਾ ਯਾਰ, ਤੂੰ ਕਿੰਨੇ ਮੰਗੇ ਬਾਈ?
ਤੇ ਲੈਂਦਾ ਬਾਬਾ ਟੇਕ ਆ।
ਗੱਲ ਹੋਈ ਵੇ, ਵੇਖੋ ਕੀ ਲਾਉਂਦੇ ਆ, ਲਾਓ।
ਤੇਰੀ ਮਾੜਾ ਐ ਨੂੰ ਆਉਂਦੇ ਮਾੜਾ ਇੱਥੇ ਜੇ ਹੁਣ
ਕਰਦੇ ਕੀ ਹਜ਼ਾਰ? ਕੀ ਕਹਿੰਦੇ ਹੁਣ? ਪਚੱਤਰ ਸੌ ਰੁਪਿਆ ਕਹਿਤਾ।
ਇਹ ਤਾਂ ਕੱਚੇ ਨਹੀਂ ਲਾਏ ਯਾਰ।
ਆ ਪੂਰੇ ਅੱਠ ਹਜ਼ਾਰ ਲਿਖਾਈ ਲਿਖਾਈ ਟੇਕ ਕਰਾ ਦੂੰਗਾ ਯਾਰ।
ਉਹ ਦੇ ਦੇ ਸਹੀ ਵੇਖਦੀ
ਗੁਰਪ੍ਰੀਤ ਫੜਾ ਦੇ।
ਉਹ ਦੇ ਬਾਈ, ਬਹੁਤ ਆ ਪੈਸੇ।
ਸਹੀ, ਪੰਜ ਸੌ ਦਾ ਨੋਟ ਵੇਖ ਲੈ ਓਏ। ਮੈਂ ਤਾਂ ਨਹੀਂ ਖਾਂਦਾ ਮੋੜ ਦੂੰਗਾ।
ਪੈਸੇ ਬਹੁਤ ਆ ਬਾਈ, ਪੈਸੇ ਤਾਂ ਬਹੁਤ ਲਾ ਦੇ ਯਾਰ।
ਹਾਂ, ਨਹੀਂ
ਹੂੰ ਹੋਰ ਬਾਈ ਸਾਹਿਬ
ਆ ਤਾਂ ਮੈਨੂੰ ਫੜਾ ਦੇ, ਰਹਿ ਕਰ ਲੈ। ਕਿਹਦੇ ਨਾਲ ਕਰਨੀ ਆ? ਕਿਸੇ ਨਾਲ ਕਰਨੀ। ਤੇ ਮੈਂ ਟੇਕ ਨਾ ਕਰ
ਤੇ ਨਾ ਮੈਂ ਤੇ ਪਰਚੀ ਲਾਉਂਗਾ ਕੱਪਣ ਦੀ।
ਕਿਵੇਂ?
ਨਾ ਤੇ ਨਾ ਪਰਚੀ ਕੱਪਣ ਦੀ ਲਾਉਂਗਾ।
ਹਾਂ ਠੀਕ ਆ,
ਦਿੰਦਾ ਉਹ ਲੈ।
ਨਹੀਂ, ਆਪਾਂ ਯਾਰ ਫਿਰ ਘੱਟ ਕੇ ਲਵਾਂਗੇ, ਜਿਹੜੀ ਗੱਲ ਆ ਮੰਡੀਆਂ ਵਾਲੇ।
ਕਰਤਾ ਕੰਮ। ਅਵੇ ਆ ਪੱਠ ਦਾ ਸੌਦਾ, ਕੰਨ ਕੁੰਨ ਦਾ ਹੈ ਨਹੀਂ ਏਡਾ ਚੰਗਾ।
ਗੱਬਣ ਪੱਕੀ ਆ।
ਹਾਂ ਫੇਰ
ਉਹ ਕਹਿੰਦਾ ਕੱਲ ਨੂੰ ਮੁੜ ਕੇ ਰੌਲਾ ਪਵੇ ਬਈ ਆਪਾਂ ਉਹਨੇ ਡੇਲੀ ਮੰਡੀ ਵਾਲੇ। ਹਾਂ ਠੀਕ ਹੈ, ਜਿਹੜੀ ਗੱਲ ਉਹਨੇ ਕਹੀ ਆ, ਨਾ ਤਾਂ ਮੈਂ ਇਹ ਤੋਂ ਲੈਣਾ ਨਾ ਤੇਰੇ ਤੋਂ ਲੈਣਾ ਕੁਝ ਬਾਈ।
ਠੀਕ ਆ।
ਠੀਕ ਆ, ਉਹ ਕਹਿੰਦਾ ਗੱਬਣ ਗਰੰਟੀ ਆ, ਪਰ ਮੈਂ ਗਰੰਟੀ ਨਹੀਂ ਲੈਂਦਾ, ਖਾਲੀ ਕਰਕੇ ਦੇਊਂਗਾ।
ਪਿੱਛੇ ਨੂੰ ਮਾੜਾ ਜਿਹਾ ਪਿੱਛੇ ਨੂੰ ਜਾ।
ਠੀਕ ਹੈ ਜੀ, ਹਾਂ ਇਹ ਕਹਿ ਕੇ
ਹਾਂ ਵੀ ਹੁਣ ਬਾਬਾ ਟੇਕ ਬੋਲ।
ਕਹਿ ਤਾਂ ਮੈਂ ਤੈਨੂੰ ਫਿਰ ਜਿਵੇਂ
ਕਿੰਨਾ ਕਿੰਨਾ
ਇਹਦਾ ਅੱਠ ਤੋਂ ਲਿਖਾਈ ਆਵੇ ਕਰਾ ਦੇਣਾ।
ਦੇ ਦੇ ਬਾਈ, ਪੈਸੇ ਬਹੁਤ ਲੱਗੇ ਤੇਰੇ।
ਆ ਫੜ ਯਾਰ, ਆ ਫੜ, ਸਾਢੇ ਅੱਠ ਹਜ਼ਾਰ ਰੁਪਏ ਦੀ ਹੋ ਗਈ ਲਿਖਾਈ ਆਪੋ ਆਪਣੀ। ਜਾਣ ਦੇ ਉਹ ਨਹੀਂ ਨਹੀਂ, ਉਹ ਜਾਣ ਦੇ, ਜਾਣ ਦੇ, ਜਾਣ ਦੇ। ਉਹ ਦੋ ਸੌ ਨਾਲ ਬਣਦਾ ਹੁਣ ਯਾਰ।
ਆਲਾ ਮੂਹਰੇ ਡਿੱਗੂਗਾ ਹੁਣ।
ਉਹ ਲਿਖਾਈ ਦਾ ਆਪੋ ਲਿਖਾਈ ਆਪੋ ਆਪਣੀ।
ਹੈ ਸਹੀ ਆ ਫਿਰ ਫੜ ਯਾਰ।
ਜਾਣ ਦੇ, ਜਾ ਜਾ ਤੂੰ ਲੈ ਜਾ ਯਾਰ, ਜਾ ਫੜਾ
ਹੋ ਗਈ ਯਾਰ, ਹੋ ਗਈ, ਚੱਲ ਫੜਾ।
ਚੱਕ, ਬਹੁਤ ਆ ਪੈਸੇ ਯਾਰ।
ਐਵੇਂ ਦੋ ਤਿੰਨ ਸੌ ਵਿੱਚ ਮਹਿੰਗੀ ਕੀ ਤੇ ਸਸਤੀ ਕੀ ਯਾਰ। ਐਵੇਂ ਦੋ ਸੌ ਨਾਲ ਮਹਿੰਗੀ ਹੋ ਜੂ ਜਾਂ ਸਸਤੀ ਹੋ ਜਾ ਲਿਖਾਈ।
ਚੱਲ ਵੀ ਗਿਣ ਬਾਬਾ ਟੇਕ ਪੈਸੇ।
ਇਹਦਾ ਕੋਈ ਲਿਆਈ ਨਹੀਂ ਮੰਡੀ ਦੀ, ਮੈਨੂੰ ਨਹੀਂ ਬੱਕਰੀ ਦੀ।
ਯਾਰ ਜਿਹਦੇ ਹੁਣ ਜਿਹਦੇ ਕਰਮਾਂ ਦੀ ਗਈ।
ਮੈਂ ਘੰਟਾ ਟੱਕਰਾਂ ਮਾਰ ਗਿਆ, ਮੈਂ ਤੁਹਾਡੀ ਮੰਡੀ ਮੈਂ ਆਣਾ ਕੀ ਕੋ ਕਰਦਾ ਤੇ ਮੈਂ ਬੱਕਰੀ ਮੈਂ
ਹਾਂ ਹਾਂ
ਐਵੇਂ ਦੋ ਤਿੰਨ ਸੌ ਪਿੱਛੇ ਮਹਿੰਗੀ ਹੋਈ ਨੇ ਸਸਤੀ ਹੋਈ ਜਾਂਦੀ ਆ।
ਲਓ ਵੀ ਬਾਬਾ ਟੇਕ ਗਿਣੀ ਜਾਂਦਾ ਪੈਸੇ। ਬਾਬਾ ਨੇੜੇ ਹੋ ਜਾ।
ਨੇੜੇ ਆ ਜਾ, ਨੇੜੇ।
ਤੇ ਬਾਈ ਦੋਦਿਓਂ ਲੈ ਕੇ ਆਏ ਆ ਇਹ ਬੱਕਰੀ ਪਾਠਾ, ਤੇ ਬਾਈਆਂ ਨੇ ਵੀ ਗੱਭਣਾ ਤੇ ਗਾਰੰਟੀ ਕੋਈ ਨਹੀਂ, ਕੰਮ ਨਿਬੜਿਆ।
ਉਹਦੇ ਉੱਤੇ ਛੱਡ ਹਜ਼ਾਰ ਹੋਰ ਦੇ, ਸਾਢੇ ਅੱਠ ਆ।
ਚੱਕ ਬਈ ਸਾਢੇ ਅੱਠ ਜੀ, ਦਸ ਦਸ ਦੋ ਮਹੀਨੇ ਦੀ ਪਰ ਗਾਰੰਟੀ ਨਹੀਂ ਲਈ ਉਹਨੇ।
ਲਿਖਾਈ ਕਰਾ ਉਹਨੂੰ, ਪਰਚੀ ਲਿਆ ਦੇ ਪਹਿਲੇ।
ਮੇਰੇ ਸਾਲੇ।
ਹੋ ਗਿਆ ਯਾਰ। ਸੌ ਦੇ ਦੇ।
ਕਾਹਦਾ ਸੌਦਾ ਕਰਤਾ?
ਲਿਖਾਈ ਇਹਨੇ ਕਰਾਉਣੀ।
ਓਏ
ਧੱਕੇ ਕੋ ਦੀ ਯਾਰ,
ਰਾਜੂ ਵਾਂਗੂ ਮਾਰ।
ਆ ਬੱਕਰੀ ਦਾ ਸੌਦਾ ਹੋਇਆ, ਕਿੰਨੇ ਚ ਕਰਤਾ ਬਾਈ?
ਪਚਾਸੀ ਸੌ ਚ ਹੋ ਗਿਆ ਬਾਈ।
ਬੜੇ ਭਾਅ ਨਾਲ ਕੀਤੀ।
ਸੂਣ ਵਾਲੀ ਆ ਬਾਈ।
ਸੂਣ ਵਾਲੀ ਆ ਗੱਭਣ,
ਠੀਕ ਆ ਬਾਈ।
ਆ ਬਣਾ ਲਾ, ਪੈਸੇ ਕੱਲ ਨੂੰ ਦੇਣੇ ਆ।
ਗਰੰਟੀ ਲਈ ਆ ਨਾਲੇ ਭੋਮਿਆ ਭਾਈ ਵੀ ਨਾ ਸੂਵੇ ਦੁੱਗਣੇ ਰੁਪਈਏ
ਠੀਕ ਆ, ਨਹੀਂ ਸੂਣ ਵਾਲੀ ਆ ਬੱਕਰੀ।
ਓਏ ਇੱਧਰ ਕਰੀ ਮਾੜੇ ਆ, ਇਹਦੇ ਵੀ ਪੈਸੇ, ਇਹਦੇ ਵੀ ਪੈਸੇ ਧਾਰਾ ਗਾਰੰਟੀ ਲਈ ਆ।
ਮੰਡੀ ਵਾਲੇ ਨੂੰ। ਤੇ ਗੂਗਲ ਪੇ ਤੇਰਾ ਨੰਬਰ ਦੇ ਦੀ ਭਰਾ ਬਣ ਕੇ।
ਗੂਗਲ ਪੇ ਮੇਰਾ ਦੇ ਦੇ, ਮੈਂ ਕਿਹੜਾ ਖਾਣਾ।
ਕੋਈ ਨਹੀਂ, ਕੋਈ ਨਹੀਂ।
ਨਹੀਂ, ਉਹਦੇ ਹੀ ਦੇ ਦੇ ਉਹਨੂੰ, ਉਹਨੂੰ ਮੈਂ ਦੇਣੇ ਆ, ਉਹਦੇ ਦੇਣੇ ਆ ਮੈਂ।
ਚੱਪ ਉਹ ਮੇਰਾ ਗੂਗਲ ਪੇ ਨੰਬਰ ਦੇਣ ਲੱਗਿਆ ਸੀ ਤੇ ਕੱਲ ਨੂੰ ਪਾਸੇ ਪਾ ਦੂਆ।
ਚਾਰ
ਪਚਾਸੀ ਸੌ ਦੀ ਲਿਖਾਈ ਇਹਨੇ ਕਰਵਾਈ।
ਠੀਕ ਹੈ, ਠੀਕ ਆ, ਠੀਕ ਆ, ਠੀਕ ਆ।
ਲਿਖਾਈ
ਸਾਰਾ ਕੁਝ ਇਹਨੇ।
ਤੁਹਾਡੀ ਆ ਬੱਕਰੀ ਇਹ?
ਬੱਕਰੀ ਆਪਣੀ ਹੈ।
ਠੀਕ ਆ।
ਇਹਨੂੰ ਵੀ ਸੌ ਰੁਪਿਆ ਹੀ ਦੇ ਦੂ।
ਠੰਡੇ ਦੀ ਬੋਤਲ ਵੀ ਨਾਰੂ ਲਿਆਊਗਾ।
ਮੁਰਗਾ ਵੀ ਮੈਂ ਲਿਆਂਦੂ ਬਾਈ।
ਲਓ ਵੀ ਸੂਰੇ ਵਾਲੇ ਬੱਕਰਾ ਮੰਡੀ ਤੇ ਹੋਈ ਜਾਂਦੇ ਆ ਸੌਦੇ ਅੱਜ। ਬਾਈਆਂ ਨੇ ਬਹੁਤ ਨਾ ਖਰੀਦਿਆ ਬਾਈ। ਕਿੰਨੇ ਨਾ ਖਰੀਦੇ ਅੱਜ? ਦਸ।
ਦਸ ਨਾਗ ਹੋ ਗਏ, ਨਵਾਂ ਫਾਰਮ ਪਾਇਆ।
ਦੋ ਲੱਖ ਦੇ ਖਰੀਦ ਲਏ।
ਵਾਹ ਬਾਈ ਵਾਹ, ਬਹੁਤ ਵਧੀਆ।
ਗੱਲ ਤਾਂ ਸੁਣ ਲੈਣ ਦੇ ਯਾਰ ਬਾਈ, ਭੰਗੜਾ ਪਾਈ ਜਾਂਦਾ, ਗੱਲ ਤਾਂ ਸੁਣ ਲੈ ਮੇਰੀ
ਉਜਾੜ ਵੀ ਖਰੀਦੀ ਬੈਠਾ ਘਰੇ ਇਹ ਘਰੇ ਨਾ, ਮਤਲਬ
ਹੈਂ
ਭੋਮੇ।
ਜਦੋਂ ਇਹਦੇ ਕੀੜਾ ਸੀਗਾ।
ਓਏ ਇੱਕ ਮਿੰਟ ਬਾਈ, ਬਾਈ ਯਾਰ
ਗੂਗਲ ਪੇ ਦੇ ਨੰਬਰ ਬੋਲ ਕੇ।
ਚੁੱਪ ਕਰ, ਮੈਂ ਇਹਦੀ ਸਟੋਰੀ ਇੱਕ ਮੇਰੀ
ਉਹ ਇੱਕ ਮਿੰਟ ਤਾਂ ਖੜ ਜਾ, ਫੇਰ ਦੱਸੀ ਤੂੰ, ਫੇਰ ਦੱਸੀ। ਪਹਿਲਾਂ ਸੌਦਾ ਨੇ ਮੇਰੇ ਪਰ ਯਾਰ ਬਾਈ ਨੰਬਰ ਦੇ ਬਾਈ ਤੇਰਾ ਤੂੰ।
ਨੰਬਰ ਦੇਈ।
ਗੂਗਲ ਪੇ ਵਾਲਾ
ਉਹ ਨੰਬਰ ਦੇ ਦੂਆ ਯਾਰ, ਰੋਕੇ।
ਹਾਂ ਉਹ ਯਾਰ ਖੜਤਾ ਯਾਰ, ਕਾਲਿਆ
ਅਠਾਨਵੇਂ ਇੱਕ ਸੌ ਇਕਤਾਲੀ
ਅਠਾਨਵੇਂ ਉਹ ਚੋਰ ਆ ਯਾਰ ਇਹਨੂੰ।
ਉਹ ਦੱਸੀ ਜਾਂਦੇ ਆ, ਚੁੱਪ ਕਰ
ਹੌਲੀ ਓਏ।
ਅਠਾਨਵੇਂ ਇੱਕ ਸੌ ਇਕਤਾਲੀ ਤਰਵੰਜਾ ਨੌ ਸੌ ਤੇਈ, ਇਹ ਨੰਬਰ ਆ ਭਰਾਵਾ ਮੇਰਾ ਤਾਂ।
ਕਰਕੇ
ਇਹ ਤੇ ਤੂੰ ਪਚਾਸੀ ਸੌ ਹੀ ਭਰ ਲਾ। ਆ ਲੈ ਜਾ ਏ,
ਕਿੰਨੇ ਦੇਣੇ ਕਿੰਨੇ ਆ?
ਪਚਾਸੀ ਸੌ
ਠੀਕ ਆ ਬਾਈ, ਮੈਨੂੰ ਫੋਨ ਲਾ ਲਈ ਪਹਿਲਾਂ।
ਮੇਰਾ ਤੇਰੇ ਨਹੀਂ, ਪੰਜ ਸੌ ਜਾਵੜੂਗਾ ਤੇ ਅੱਠ ਤੇਰਾ ਦੇਣਾ।
ਬਸ ਠੀਕ ਆ, ਠੀਕ ਆ, ਬਰਾਬਰ ਹੋ ਜਾਂਗੇ। ਪੰਜ ਸੌ ਲੈ ਲਈ ਫਿਰ ਮੈਥੋਂ। ਠੀਕ ਆ।
ਪਚਾਸੀ ਸੌ ਪਾ ਦੇ।
ਲਓ ਵੀ ਅਗਲੀ ਵੀਡੀਓ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਆ।
ਇਹਦੀ ਸਟੋਰੀ ਇਹ ਆ ਬਾਈ ਭੋਮੇ, ਟ੍ਰੇਨਿੰਗ ਲੈ ਕੇ ਗਿਆ ਸੀ ਕੀੜਾ।
ਹਾਂਜੀ
ਕੱਲ ਨੂੰ ਜੇ ਦਸ ਵਜੇ ਆਵੇ ਇਹ ਆ ਗਏ।
ਚੁੱਪ ਕਰ ਯਾਰ। ਤੇ ਉਦੋਂ ਮੁੜ ਕੇ ਇਹਦੇ ਕੀੜਾ ਪੈ ਗਿਆ ਵੀ ਮੈਂ ਬੱਕਰੀਆਂ ਲੈਣੀਆਂ। ਪਤੰਦਰ ਨੇ ਮੰਡੀ ਵੀ ਨਹੀਂ ਵੇਖੀ, ਮਾਲ ਨਹੀਂ ਫਿਰਦਾ ਹੁੰਦਾ ਮਾਲ, ਉਹਦੇ ਚੋਂ ਲੱਖ ਰੁਪਏ ਦੀਆਂ ਬੱਕਰੀਆਂ ਚੱਕ ਲਈਆਂ ਤੇ ਲੱਖ ਦੀਆਂ, ਡੇਢ ਲੱਖ ਦੀਆਂ ਅੱਜ ਇੱਥੋਂ ਸੂਰੇ ਵਾਲੀ ਮੰਡੀ ਤੋਂ ਲੈ ਕੇ ਗਿਆ।
ਹਾਂ, ਨਹੀਂ ਆਹ ਤਾਂ ਜਿਹੜੀਆਂ ਤੇਰੀਆਂ ਅੱਜ ਲਈਆਂ, ਇਹ ਤਾਂ ਅਸੀਂ ਵੀ ਆਨੇ ਦਾਅਵੇ ਨਾਲ ਵੀ ਸਸਤੀਆਂ ਦਿੱਤੀਆਂ
ਪੰਜਾਹ ਹਜ਼ਾਰ ਰੁਪਇਆ।
ਇੱਕ ਗੱਲ ਦੱਸ ਦਿਓ, ਤੁਸੀਂ ਇੰਨੇ ਵਪਾਰੀ ਖੜੇ ਆ, ਆਹ ਭਾਅ ਚ ਬੱਕਰੀ ਦਿੱਤੀ ਹੈ?
ਸਾਨੂੰ। ਹਾਂ ਨਹੀਂ ਯਾਰ, ਸਾਰੀਆਂ ਹੀ ਬਾਈ ਬੱਕਰੀਆਂ ਅੱਜ ਭਾਅ 'ਚ ਮਿਲੀਆਂ
ਪੰਦਰਾਂ ਹਜ਼ਾਰ ਦੀ ਬੱਕਰੀ ਆ, ਤੂੰ ਕਿਹਨੂੰ ਦੱਸਦਾ?
ਚੁੱਪ ਕਰ। ਸਾਰੇ ਬਈ ਸਾਰੇ ਸਿਰਾ ਬੱਕਰੀਆਂ ਮਿਲੀਆਂ, ਠੀਕ ਆ। ਵੀਡੀਓ ਬੱਕਰੀਆਂ ਦੀਆਂ ਵੇਖ ਲਿਓ
ਮਿਲੀਆਂ ਮਿਲੀਆਂ।
ਆ ਜਾ ਭਾਈ, ਲਿਖਾ ਲਈ ਆਪਾਂ,
ਤੇ ਜੇ ਤੁਹਾਨੂੰ ਗਲਤ ਲੱਗੇ ਤਾਂ ਕਮੈਂਟ ਜ਼ਰੂਰ ਕਰ।
ਕਮੈਂਟ ਕਰਕੇ ਦੱਸਿਓ।
ਆ ਜਾ ਲਿਖਾ ਲੈ।
ਸਹੀ ਆ ਬਾਈ,
ਧੰਨਵਾਦ।
ਆ ਜਾਓ ਬਈ, ਚਲੋ
ਚੰਗਾ ਵੀ ਭੋਮਿਆ।
ਚੰਗਾ ਬਾਈ।
ਲੈ ਚੱਲ ਵੀ ਠੰਡੇ।
ਲਓ ਵੀ ਬਾਈ ਆ ਮੁਰਗੇ ਲੈ ਕੇ ਆਏ ਆ ਖੋਖਰ ਪਿੰਡ ਤੋਂ। ਇੱਕ ਤਾਂ ਚਿੱਟਾ ਤੇ ਪੱਠੀ ਹੈਗੀ ਆ ਮਰਾਉਣ ਜੀ। ਕੀ ਮੰਗਿਆ ਬਾਈ? ਕੀ ਮੰਗਿਆ?
ਤਿੰਨ ਹਜ਼ਾਰ ਰੁਪਇਆ ਮੰਗਿਆ ਵੀਰੇ, ਲੱਗਿਆ ਵਿਆਹ ਇਹਦਾ।
ਤਿੰਨ ਹਜ਼ਾਰ ਲੱਗਿਆ ਸੀ ਪਹਿਲਾਂ
ਪੱਚੀ ਸੌ ਰੁਪਇਆ ਲੱਗਿਆ ਸੀ ਵੀਰੇ, ਤਿੰਨ ਹਜ਼ਾਰ ਮੰਗਿਆ।
ਬਾਈ। ਆਈ ਇੱਧਰ ਯਾਰ ਕੁਲਦੀਪ, ਕੀ ਲਾਇਆ ਬਾਈ ਤੂੰ ਇਹਦਾ? ਹਜ਼ਾਰ ਰੁਪਈਆ ਲਾਇਆ ਬਾਈ। ਦੇ ਦੇ ਯਾਰ, ਪੰਜ ਪੰਜ ਸੌ ਰੁਪਈਆ ਦੋਵਾਂ ਦਾ ਹੋ ਗਿਆ ਯਾਰ। ਨਹੀਂ ਅੰਕਲ, ਐਡੀ ਕੋਈ ਗੱਲ ਨਹੀਂ ਗੀ। ਇਹਦਾ ਮੁਰਗੇ ਇੱਥੇ ਬੱਕਰੇ ਵੀ ਵਿਕਦੇ ਆ ਬਈ।
ਲੱਗ ਲਈ ਪੰਦਰਾਂ ਸੌ ਲੈ ਦੋ ਯਾਰ।
ਵਿਖਾ ਵੀ ਦੇਣਾ ਚੱਕ ਕੇ।
ਆ ਵੇ ਆ
ਆ ਜਾ।
ਆਵੇ ਨਿਕਲਦੇ ਹੁੰਦੇ ਨੇ।
ਇਹ ਸਾਰੇ ਪੱਲੇ ਤੋੜੀ ਬੈਠਾ ਹਨਾ।
ਇਹ ਨਾ ਬਾਈ ਟੁੱਟ ਗਏ ਸੀ ਯਾਰ ਸਾਰੇ, ਤੇ ਪੱਟ ਤੇ ਫਿਰ ਮੈਂ ਕਿਹਾ ਦੁਬਾਰੇ ਆ ਜਾਣਗੇ।
ਹਾਂ, ਪੱਟਣੇ ਚਾਹੀਦੇ ਆ, ਇਹ ਗੱਲ ਤੇਰੀ ਸਹੀ ਆ। ਚੱਲ ਯਾਰ, ਹਿਸਾਬ ਨਾਲ ਆਇਆ ਤੂੰ ਯਾਰ ਬਾਈ।
ਬਈ ਯਾਰ ਤੂੰ ਤਾਂ ਜਮਾਂ ਹੀ ਯਾਰ ਸਿੱਟੀ ਜਾਂਦਾ ਥੱਲੇ।
ਕੀ ਹੋ ਗਿਆ? ਪੰਦਰਾਂ ਸੌ ਕਹਿ ਫਿਰ ਯਾਰ ਵੀ।
ਉਹ ਬਾਈ ਪੰਦਰਾਂ ਸੌ ਕਹੇਗਾ ਜਾਂ ਪੰਦਰਾਂ ਸੌ ਦੇ ਹੋਗੇ। ਫੜਾ ਪੈਸੇ ਯਾਰ ਤੂੰ।
ਉਹ ਨਹੀਂ ਯਾਰ,
ਲਿਆ
ਉਹ ਕੱਢ ਪੈਸੇ ਯਾਰ, ਫੜਾ ਪੈਸੇ, ਤੂੰ ਐਵੇਂ ਕਰੀ ਜਾਂਦਾ।
ਕਹਿੰਦਾ ਬਾਈ ਨਹੀਂ
ਉਹ ਖੜ ਵੀ ਜਾ ਭਰਾਵਾ, ਤੂੰ ਆਪਦੀ ਗਰਜ ਸਾਰ।
ਵੇਖ ਤਾਂ
ਬਾਪੂ ਦੇ ਦੇ।
ਹਾਂ,
ਦੇ ਦੇ, ਲੈਣ ਕੇ ਪੈਸੇ ਦਿੰਦਾ।
ਉਹ ਪੈਸੇ ਕੱਢ ਕੇ ਮੈਂ ਦੇਵਾਂ।
ਥੋੜਾ ਪੰਦਰਾਂ ਸੌ
ਉਹ ਦੇ ਦੇ, ਸਹੀ ਆ।
ਯਾਰ, ਪੰਦਰਾਂ ਸੌ ਤਾਂ ਜਮਾਂ ਹੀ ਕਹੀ ਜਾਂਦਾ।
ਉਹ ਬਾਈ ਜੀ
ਜਮਾ ਸਹੀ ਲਾਏ ਪੈਸੇ।
ਤੁਸੀਂ ਕੀ ਆਖਦੇ ਆ, ਕੀ ਆਖਿਆ?
ਅਸੀਂ ਤਾਂ ਵੀ ਤਿੰਨ ਹਜ਼ਾਰ ਰੱਖਿਆ ਦੂਰੀ
ਆ ਲੈ ਗਿਣ ਕੇ ਦੇ ਪੈਸੇ ਯਾਰ ਤੂੰ।
ਤਿੰਨ ਹਜ਼ਾਰ ਰੱਖਿਆ ਯਾਰ,
ਦੂਰੀ ਦੇ ਤੇਰੇ ਪੰਦਰਾਂ ਸੌ ਨਹੀਂ
ਦੇਖ ਆਹੋ ਕੰਮ ਨੂੰ ਕੰਮ ਵੀ ਠੀਕ ਆ।
ਪੰਦਰਾਂ ਸੌ ਤਾਂ ਨਹੀਂ ਯਾਰ, ਪੰਦਰਾਂ ਸੌ ਤਾਂ ਜਮਾਂ ਪੰਦਰਾਂ ਪੰਦਰਾਂ ਸੌ ਤਾਂ ਜਮਾਂ ਹੀ ਯਾਰ ਨਹੀਂ ਯਾਰ।
ਓ ਭਰਾਵਾ ਸਹੀ ਆ ਪੈਸੇ, ਕੌਣ ਲੈਂਦਾ? ਉਹ ਮੁਰਗੀ ਬਿਮਾਰ ਲੱਗਦੀ ਏ ਤੇਰੀ।
ਇੱਕ ਹੀ ਹੈ, ਇੱਕ ਹੀ ਕਾਇਮ ਹੈ।
ਬਿਮਾਰ ਕਿਉਂ
ਕੁੜ ਵੀ ਉਹ ਖੰਭ ਲਾਏ ਪਿਆ।
ਹਾਂ, ਇੱਕ ਹੀ ਕਾਇਮ ਹੈ।
ਹਾਂ,
ਮੁਰਗੀ ਨੂੰ ਕੁਛ ਹੋ ਗਿਆ? ਮੇਰੀ ਗਾਰੰਟੀ, ਨੰਬਰ ਲਿਖ ਮੇਰਾ, ਖੋਖਰ ਪਿੰਡ ਆ ਯਾਰ।
ਨੰਬਰ ਲਿਖਦਾ ਮੈਂ, ਇੱਕ ਮਿੰਟ। ਆ ਪੈਸੇ ਫੜਾ ਦੇ। ਹਾਂ, ਪੰਦਰਾਂ ਸੌ ਆ, ਦੇ ਨਵੇੜ ਕੰਮ।
ਯਾਰ ਨਹੀਂ ਯਾਰ, ਪੰਦਰਾਂ ਸੌ ਚ ਨਹੀਂ ਨਾ, ਉਹ ਨਹੀਂ ਬਈ ਯਾਰ,
ਓ ਯਾਰ ਦਿਓ ਯਾਰ ਬਾਈ, ਉਧਰੋਂ ਸਾਹਮਣੇ ਤੂੰ
ਲੈ ਯਾਰ
ਵੇੜ ਕੰਮ
ਮੈਂ ਤਾਂ ਆਖ ਕੇ ਪਛਤਾਈ ਜਾਂਦਾ, ਸਿੱਧੀ ਗੱਲ ਆ।
ਪੰਦਰਾਂ ਸੌ ਨਹੀਂ ਬਈ ਯਾਰ।
ਨਹੀਂ ਨਹੀਂ, ਫਿਰ ਇਤਰਾਜ਼ ਤਾਂ ਮੇਰੇ ਤੇ ਹੋ ਗਿਆ, ਇਤਰਾਜ਼ ਮੇਰੇ ਤੇ ਹੋ ਗਿਆ ਸਮਾਂ ਉਹਨੇ ਆਖਿਆ ਵੀ
ਤੇਰਾ ਗੁੱਸਾ ਤਾਂ ਨਹੀਂ ਕਰਿਆ? ਨਹੀਂ ਵੀ ਪੰਦਰਾਂ
ਬਾਈ ਨੇ ਕਹਿਤਾ ਪੰਦਰਾਂ ਸੌ।
ਹੈ ਕਿ ਨਹੀਂ?
ਆ ਲੈ ਯਾਰ, ਪਾ ਮੁੱਠੀ ਇੱਕ ਹੋਰ ਯਾਰ।
ਵੇੜ ਕੰਮ ਦੇਖੀ ਚੱਕ
ਲੈ ਹੁਣ ਨਹੀਂ ਤੈਨੂੰ ਕੁਛ ਲੱਗਣਾ।
ਪਾਲ ਹੁਣ ਜੇਬ ਚ।
ਹਾਂ,
ਹਾਂ, ਹੁਣ ਫੜ ਲਓ
ਸਹੀ ਆ ਬਾਪੂ, ਗਾਂ ਤੇਰੀ
ਉਹ ਰੱਖ ਲੈ ਭਰਾਵਾ, ਥੋੜਾ ਦਾ ਰੱਬ ਦਾ ਨਾਂ ਵੀ ਥੋੜਾ ਹੀ ਆ।
ਨਾ, ਹੁਣ ਬਹੁਤ ਲਾਤੇ।
ਉਹ ਦੇ ਦੇ ਭਰਾਵਾ।
ਸੌ ਨੂੰ
ਉਹ ਚੱਕ ਯਾਰ ਤੂੰ ਪੈਸੇ ਫੜਾ ਉਹਨੂੰ।
ਉਹ ਨਹੀਂ ਨਾ,
ਅਠਾਰਾਂ ਸੌ ਦੇ ਦੇ।
ਉਹ ਫੜਾ ਤਾ ਯਾਰ, ਫੜ ਯਾਰ।
ਉਹ ਦੋ ਮਿੰਟ ਰੁਕ ਤੇ ਆਹ ਆਹ
ਉਹ ਬਈ ਯਾਰ ਨਹੀਂ, ਪਰ
ਕੱਢੀ ਸੌ ਹੋਰ ਕੱਢੀ।
ਗੱਲ ਤਾਂ ਸੁਣ।
ਉਹ ਲਿਖਾਈ ਕਰਾ ਦਿਆਂਗੇ ਅਸੀਂ, ਉਹ ਲਿਖਾਈ ਕਰਾ ਦਿਆਂਗੇ,
ਹਾਂ, ਲਿਖਾਈ ਕਰਾ ਦੂ, ਲਿਖਾਈ ਕਰਾ ਦੂ। ਉਹ ਲਿਖਾਈ ਕਰਾ ਦੂ ਇਹ। ਨਹੀਂ,
ਓ ਯਾਰ ਸੌ ਹੋਰ ਦੇ ਯਾਰ ਭੂਮੇ ਯਾਰ,
ਉਹ ਲਿਖਾਈ ਕਰਾ ਦਿਆਂਗੇ।
ਉਹ ਇਹ ਤਾਂ ਜਾਊ ਉਧਰ।
ਸੌ ਹੋਰ ਦੇ ਬਸ।
ਜਮਾ ਸਹੀ ਰੁਪਈਏ ਲਾਏ ਆ, ਲਿਖਾਈ ਕਰਾ
ਉਹ ਬਸ
ਉਹ ਯਾਰ ਦਿੰਦਾ ਹੀ ਨਹੀਂ ਅਗਲਾ ਜਦੋਂ।
ਨਹੀਂ ਦਿੰਦਾ ਬਾਈ, ਹੁਣ ਐਵੇਂ ਬਹੁਤ ਲਾਤੇ ਜਾਇਜ਼, ਹੁਣ ਐਵੇਂ ਧੱਕੇ ਨਹੀਂ ਖਾਈ।
ਉਹ ਲਿਖਾਈ ਕਰਾ ਦੂਗਾ।
ਉਹ ਛੱਡ ਕੇ ਉਹ ਦੇ ਦੂਗਾ ਲਿਖਾਈ ਤੁਹਾਨੂੰ, ਬਾਅਦ ਚ ਲੈ ਲਓ। ਉਹੀ ਹੋ ਗਿਆ, ਸਤਾਰਾਂ ਸੌ ਹੋ ਗਿਆ, ਲਿਖਾਈ ਆਪੇ ਦੇ ਦੂਗਾ ਉਹ।
ਬਸ ਠੀਕ ਆ, ਓਕੇ ਹੋ ਗਿਆ,
ਠੀਕ ਆ।
ਲਿਖਾਈ ਤੂੰ ਦੇ ਦੀ ਉਧਰ।
ਚੱਲ ਸਹੀ ਆ।
ਉਹ ਲਿਖਾਈ ਉਹ ਦੇ ਦੂਗਾ ਬਸ।
ਉਹ ਲਿਖਾਈ ਆਪੇ ਦੇ ਦੂਗਾ ਯਾਰ।
ਸੌ ਰੁਪਿਆ ਹੋਰ ਤੇ ਲਿਖਾਈ
ਹੁਣ ਤਾਂ ਸਹੀ ਆ, ਜਾਇਜ਼ ਆ, ਬਹੁਤ ਲਾਤੇ।
ਓ ਬਾਪੂ ਯਾਰ ਆਖੇ ਵੀ ਲੱਗਿਆ ਕਰ, ਅਸੀਂ ਕਾਹਦੇ ਹੱਥ ਤੁਰੇ ਫਿਰਦੇ ਆ ਯਾਰ।
ਲਿਖਾਈ ਦਾ ਦੇਣਾ ਗੱਲ ਤਾਂ ਨਹੀਂ ਆ ਗਈ।
ਤੈਨੂੰ ਕੋਈ
ਆਹੋ, ਓ ਪਰੇ ਹੋ ਜਾ ਯਾਰ ਤੂੰ।
ਲਿਖਾਈ ਦਾ ਦੇਣਾ ਪੈਣਾ ਉਹੀ ਸੌ
ਉਹ ਜਿਹੜਾ ਗੱਲ ਆ।
ਲੈ ਵੀ
ਹਾਂ,
ਪੂਰਾ ਤਰਦਾ ਹੋ ਗਿਆ।
ਲੈ ਵੀ, ਕਿੰਨਾ ਹੋ ਗਿਆ? ਪੰਦਰਾਂ ਸੌ ਤਰਦਾ ਲੈ ਲਾ।
ਸੌ ਹੋਰ ਦੇ ਦੇ। ਸੋਲਾਂ ਸੋਲਾਂ ਸੌ ਦੇਤਾ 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 ਸੋਲਾਂ ਸੌ ਰੁਪਈਏ ਦੇ ਦੇ, ਸੌ ਦੇਤਾ ਤੈਨੂੰ ਜਾਇਜ਼ ਪੈਸੇ।
ਨਹੀਂ ਬਾਪੂ, ਚੱਲ ਠੀਕ ਆ। ਉਹ ਵੀ ਸੋਲਾਂ ਸੌ ਰੁਪਿਆ ਮੇਰੀ ਜੇਬ ਚੋਂ ਚੱਲ ਗਿਆ।
ਸਹੀ ਆ, ਵਿੱਚ ਚੰਗੇ ਹੁੰਦੇ ਵਧੀਆ ਚੱਲ ਬਸ। ਪਰਚੀ ਤੂੰ ਕਟਾ ਲਈ, ਪਰਚੀ ਕਟਾ ਲਈ ਆਪਦੀ।
ਚੱਕ ਯਾਰ ਤੂੰ ਹੀ ਕਿਹੜਾ ਪਰਚੀ ਆਪਦੀ ਆ ਕਰਾ ਲਓ ਜੇ ਬਾਈ। ਬਸ ਸਹੀ ਆ, ਓਕੇ ਬਾਈ। ਇਹ surewala bakramandi ਦਾ ਸੌਦਾ ਹੋਇਆ ਬਾਈ ਜੀ।
ਉਹੀ ਦੋ ਸੌ ਤੇਰੀ ਪਰਚੀ ਦਾ ਪੈ ਜੂ
ਬਹੁਤ ਬਹੁਤ ਧੰਨਵਾਦ।
ਖੀਰੀ ਆ ਇਹਦਾ।
ਓ ਬਈ ਯਾਰ, ਦੁੱਧ ਵਾਲੇ ਦਾ।
ਲਓ ਵੀ ਇੱਕ ਆਹ ਪਾਠਾ ਬਾਈ ਗੁਰਪ੍ਰੀਤ ਬਰਗ- ਬਰਗਾੜੀ ਵਾਲੇ ਕੋਲੇ ਤੇ ਸੌਦਾ ਚੱਲ ਰਿਹਾ ਹੈ। ਬਾਈ ਜੀ, ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਹਸਨਪੱਟੀ, ਜ਼ਿਲ੍ਹਾ ਫਰੀਦਕੋਟ।
ਲਓ ਜੀ, ਕਿਹੜਾ?
ਹਸਨਪੱਟੀ ਪਿੰਡ।
ਹਸਨ ਪੱਟੀ, ਤੇ ਇਹਨਾਂ ਦਾ ਪਿੰਡ ਆ ਬਰਗਾੜੀ। ਤੇ ਆਹ ਪਾਠਾ ਬਹੁਤ ਸ਼ਕੀਨ, ਚਿੱਟੀ ਅੱਖ ਦੀ ਆ, ਚਿੱਟਾ ਰੰਗ ਆ। ਕੀ ਮੁੱਲ ਮੰਗਿਆ ਬਾਈ?
ਮੈਂ ਤਾਂ ਨੌ ਹਜ਼ਾਰ ਰੁਪਏ ਆਖਿਆ ਯਾਰ ਬਈ ਯਾਰ।
ਲਓ ਵੀ ਮਿੱਤਰੋ, ਬਾਈ ਨੇ ਗੁਰਪ੍ਰੀਤ ਨੇ ਨੌ ਹਜ਼ਾਰ ਰੁਪਇਆ ਮੰਗਿਆ ਤੇ ਕੀ ਲਾਇਆ ਜੀ?
ਪੰਤਾਲੀ ਸੌ।
ਛੇ ਹਜ਼ਾਰ ਲਾਇਆ ਬਈ ਯਾਰ।
ਓਏ ਹਾਏ, ਵੀਡੀਓ ਬਣਦੀ ਆ ਭਰਾਵਾ।
ਬੰਦੀ ਦਾ ਵੀਡੀਓ ਫਿਰ ਮੈਂ ਗਿਆਰਾਂ ਮੰਗਦਾ।
ਤੇ ਦੇਣੀ ਤਾਂ ਉਹਨੇ ਦੀ ਗਈ ਆ ਤੇ
ਮੈਂ ਫਿਰ ਗਿਆਰਾਂ
ਬਾਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ, ਜੋ ਮਰਜੀ, ਕੋਈ ਨਹੀਂ, ਭਾਵੇਂ ਪੰਜ ਸੌ ਲਾ ਤੂੰ, ਕੋਈ ਚੱਕਰ ਨਹੀਂ। ਉਧਰ ਚੱਲ।
ਵੀਹ ਹਜ਼ਾਰ ਲੈਣੇ ਬਣਾ ਲੈ ਵੀਡੀਓ।
ਫਾਇਦਾ ਕੀ ਹੈ?
ਕਿਹੜੀ ਹੋਈ ਆ?
ਕੋਈ ਨਹੀਂ, ਬਾਈ ਨੇ ਛੇ ਲਾਇਆ, ਮੈਂ ਨੌ ਮੰਗਿਆ।
ਨਹੀਂ, ਪੰਤਾਲੀ ਸੌ ਲਾਇਆ ਬਾਈ ਮੈਂ ਤਾਂ।
ਕਹਿ ਲੈ ਭਲਾ ਭਰਾਵਾ, ਦੋ ਹਜ਼ਾਰ ਕਹਿ ਲੈ।
ਦੋ ਹਜ਼ਾਰ ਆ ਦੇ ਤੂੰ।
ਲਓ ਵੀ ਸਾਰੇ ਵਪਾਰੀ ਵੀਰ, ਆਖਰੀ ਸੌਦੇ ਆ ਦੋਸਤੋ ਇਹ surewala bakramandi ਦੇ, ਤੇ ਸੌਦੇ ਅਸੀਂ ਕਰਾ ਕੇ ਛੱਡਣੇ ਆ ਇਹ, ਤੇ ਹੋ ਵੀ ਜਾਣੇ ਆ।
ਹੁਣ ਮੇਰੀ ਪੱਠ ਇੱਕ ਰਹੇਗੀ, ਉਹਦਾ ਵੀ ਕਰਾਓ।
ਕਰਾਉਣੇ ਆ ਜੀ, ਕਰਾਉਣੇ।
ਹੋਇਆ ਸੌਦਾ।
ਹਾਂਜੀ।
ਛੇ ਹਜ਼ਾਰ ਚ।
ਨਹੀਂ ਹੈ ਛੇ ਦਾ।
ਬਾਈ ਯਾਰ, ਛੇ ਹਜ਼ਾਰ ਦੀ।
ਨਹੀਂ ਛੇ ਦੀ ਕਿਵੇਂ ਹੋ?
ਹੁਣ ਛੱਡ ਦੇ। ਜੇਲ੍ਹ ਚ ਪਾ ਦੇ, ਜੇਲ੍ਹ ਚ।
ਉਹ ਬਾਈ ਖਰੀਦ ਵੀ ਨਹੀਂ ਇੰਨੇ ਦੀ, ਖਰੀਦ ਵੀ ਨਹੀਂ ਇੰਨੇ ਦੀ ਬਾਈ ਯਾਰ।
ਫੇਰ ਠੀਕ ਆ।
ਬਾਈ ਯਾਰ, ਚੱਜ ਨਾਲ ਪੈਸੇ ਲਾ।
ਪੱਕੇ ਪੈਸੇ ਲਾਏ ਆਪਾਂ।
ਨਹੀਂ ਬਾਈ, ਲਾਏ ਮੈਂ ਤਾਂ ਨੌ ਮੰਗਿਆ ਬਾਈ।
ਤੂੰ ਕੀ ਆਖਿਆ? ਨੌ ਤੇਰਾ ਵੀ ਧੱਕਾ।
ਓ ਯਾਰ ਮੰਗ ਲਾ ਤੂੰ ਭਾਵੇਂ ਪੰਦਰਾਂ ਲੱਖ ਮੰਗ ਲਾ, ਮੰਗਣ ਨੂੰ ਕੀ ਆ?
ਆਪਾਂ ਵਜਨ
ਦੇਣ ਵਾਲੇ ਪੈਸੇ ਦੱਸ ਕਿੰਨੇ ਦੇਣੀ ਆ?
ਜਮਾ ਸਹੀ।
ਹਾਂ।
ਅੱਠ ਹਜ਼ਾਰ ਦੀ ਫੜ ਲੈ।
ਇਦੋਂ ਬਾਅਦ
ਉਰੇ ਫੜਾ ਸਾਈ ਬਾਈ, ਓਏ ਬਾਈ ਫੜ ਸਾਈ ਯਾਰ।
ਬਾਈ ਉਸ ਤੋਂ ਬਾਅਦ ਸੌ ਰੁਪਿਆ ਵੀ ਨਹੀਂ ਵੀਰੇ।
ਬਾਈ ਯਾਰ ਤੂੰ ਕਰਾ ਯਾਰ।
ਨਹੀਂ, ਅੜੀ ਨਹੀਂ ਗਈ।
ਓ ਯਾਰ ਅੜੀ ਕਿੱਡੀ ਗਾ?
ਕੀ ਹੈ ਫਰਕ ਕਰੇਗਾ
ਯਾਰ, ਅਸੀਂ ਤਾਂ ਵੀਹ ਮੰਗਦੇ ਸੀਗੇ ਫਿਰ।
ਤੁਸੀਂ ਵੀ ਉਹ ਪੱਚੀ।
ਭਾਵੇਂ ਕੀ ਅੜੀ ਹੈ?
ਤੇ ਮੰਗ ਬਾਈ ਨਹੀਂ ਹੁੰਦੀ ਅਗਲੀ।
ਓ ਯਾਰ ਅੜੀ ਕੁਛ ਵੀ ਨਹੀਂ, ਇੰਨੀ ਕੀ ਆ, ਕਰਾ।
ਤੇ ਲੈ ਲਿਆ ਫਿਰ।
ਜਿੱਥੇ
ਕਰ ਲਾ ਬਾਈ ਯਾਰ ਇਹਦੇ ਨਾਲ ਗੱਲਬਾਤ ਕਰਕੇ ਬਾਈ ਯਾਰ।
ਤੈਥੋਂ
ਓ ਮਹਿੰਗੀ ਭਰਾਵਾ, ਅਸੀਂ ਕਿਹੜਾ ਦਲਾਲੀ ਲੈਣੀ ਆ?
ਬਾਈ ਹੈ ਨਹੀਂ ਇਦੋਂ ਵੱਧ ਪੈਸੇ।
ਓ ਭਰਾਵਾ, ਅਸੀਂ ਦਲਾਲੀ ਨਹੀਂ ਲੈਂਦੇ।
ਲੈਣੀ ਆ, ਲੈਣੀ ਕਿਉਂ ਨਹੀਂ? ਲੈ ਫੜਾ।
ਓ ਖੜ ਜਾ ਯਾਰ, ਓ ਥੱਲੇ ਲਾ ਇਹਨੂੰ।
ਬਾਈ ਕਿਉਂ ਪੂਰੇ ਪੈਸੇ ਹੀ ਦਿੰਨਾ? ਲੈ ਫੜ।
ਲੈ ਫੜਾ ਦੇ ਬਾਈ ਨੂੰ ਪੈਸੇ।
ਤਾਂ ਕਹਿੰਦਾ ਲੈਣ ਦੇਣ ਵਾਲਾ ਮੁੱਲ ਦੱਸੀ।
ਓ ਭਰਾਵਾ, ਅਸੀਂ ਸੌਦਾ ਕਰਾਉਣ ਵਾਸਤੇ ਹੀ ਖੜੇ ਆ।
ਆਖਿਆ ਕਹਿੰਦਾ ਅੱਠ ਦੀ ਦਊਂਗਾ।
ਮੈਂ ਅੱਠ ਹੁਣ ਕਹਿੰਦਾ ਵੀ ਅੱਠ ਦੀ ਦਊਂਗਾ।
ਉਹ ਚੀਜ਼ ਦਿੰਦਾ ਬੰਨ ਵਜਾਲਾ ਕਰਦੇ।
ਚੱਲ ਕੋਈ ਨਾ ਦੇਵੇ ਤਾਂ ਅਸੀਂ ਪੱਠ ਨਹੀਂ ਦਿੰਦੇ, ਨਾ ਦੇਵੇ ਜੇਬ ਚ ਪਾ ਲਵੇ, ਸਾਨੂੰ ਇਹ ਵੀ ਹੈ ਨਹੀਂਗਾ ਕੋਈ ਜਾਇਜ਼ ਅਗਲੀ।
ਲਓ ਵੀ ਪੱਠ ਬਹੁਤ ਚੰਗੀ ਆ, ਚਿੱਟੀ ਅੱਖ ਦੀ ਆ ਤੇ ਚਿੱਟਾ ਹੀ ਰੰਗ ਆ ਤੇ ਕੰਨ ਬਹੁਤ ਚੰਗਾ ਹੈ।
ਮਾਰੀ ਬਈ, ਜਿਹੜੀ ਗੱਲ ਕਰਨ ਵਾਲੀ ਆ।
ਤੇ ਬਾਈ ਜਾਇਜ਼ ਰੇਟ ਲਾਓ ਜੀ। ਕੀ ਲਾਇਆ ਬਾਈ ਜੀ ਨੇ?
ਉਸ ਨੇ ਲੈ ਕੇ ਨਹੀਂ ਲਾਏ ਬਾਈ ਨੇ।
ਮੈਂ ਤਾਂ ਪੰਤਾਲੀ ਸੌ ਲਾਉਂਦਾ ਸੀ ਬਾਈ।
ਓ ਭਰਾਵਾ, ਪੰਤਾਲੀ ਸੌ ਦੀ ਜੰਮੀ ਨਹੀਂ ਦਿੰਦਾ ਏਡੀ ਇਹੋ ਜੀ ਕੋਈ।
ਪੱਠ ਦਾ ਸ਼ਕੀਨ ਹੈ ਜੀ ਕੁਛ ਨਾ ਤਾਂ ਮੇਰੇ ਉਹ ਤਾਏ ਨੇ
ਬਾਈ ਬਾਈ ਯਾਰ।
ਨਾ ਤੂੰ ਮੇਰਾ ਮਸੇਰਾ ਤੇ ਨਾ ਮੇਰੇ ਦੁਸ਼ਮਣ ਆ ਉਹ।
ਲਾ ਬੋਲੇ।
ਨਹੀਂ ਕੋਈ ਨਹੀਂ।
ਕੇਰਾਂ ਚੁੱਪ ਕਰ ਜਾ ਬਾ, ਕੇਰਾਂ ਚੁੱਪ ਕਰ ਜਾ।
ਬੱਬੀ ਉਹਨੂੰ ਲੈ ਲੈਣ। ਇੱਕ ਮਿੰਟ ਬਾਈ, ਪਤਾ ਕੀ ਗੱਲ ਹੈ, ਕੋਈ ਵੀ ਗੱਲ ਸੌ ਪਹਿਲ ਚੱਲੀ ਦੀ ਹੈ। ਆ ਲੈ ਬਾਈ ਕੀ ਕਰੇ ਨਹੀਂ ਕਰੇ।
ਤੂੰ ਬੋਲਣਾ ਨਹੀਂ, ਸੌਦਾ ਹੋਣ ਦੇ ਬਾਅਦ ਚ ਕਰਾਂਗੇ ਆਪਾਂ।
ਲੈ ਵੀ ਭਰਾਵਾ, ਤੂੰ ਮੇਰੀ ਗੱਲ ਮੰਨਣੀ ਆ, ਹੁਣ ਕੁਛ ਨਹੀਂ ਬੋਲਣਾ, ਠੀਕ ਹੈ?
ਲੈ ਹੁਣ ਬੋਲੀ ਤੇ ਭਾਵੇਂ ਨਾ ਬੋਲੀ ਕੋਈ।
ਪੈਂਹਠ ਸੌ ਰੁਪਏ ਦੀ ਪੱਠ ਹੋ ਗਈ, ਪੁੱਛਦਾ ਵੀ ਨਹੀਂ ਬਾਈ।
ਖਰੀਦ ਵੀ ਨਹੀਂ ਬਈ ਯਾਰ।
ਕੀ ਆਣਾ ਹੋਰ ਤੇਰਾ ਮਾਣਾ?
ਮੈਂ ਅੱਠ ਆਖਿਆ, ਲੈਣ ਦੇਣ ਮੁੱਲ ਦੱਸਿਆ, ਕਹਿੰਦਾ ਲੈਣ ਦੇਣ ਮੁੱਲ ਅੱਠ।
ਨਹੀਂ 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 ਬਾਈ, ਬਸ ਹੁਣ ਬਾਈ ਪੈਂਹਠ ਸੌ ਲਾਤਾ ਸੀ ਤਾਂ ਅਖੀਰ ਆ।
ਲਿਖਾਈ ਬਾਈ ਤੋਂ ਕਰਾ ਦੇਣਾ।
ਹਾਂ, ਲਿਖਾਈ ਬਾਈ ਕਰ ਦੂਗਾ, ਕੋਈ ਗੱਲ
ਲਿਖਾਈ ਮੈਂ ਕਰਾ ਦੂੰਗਾ ਅੱਠ ਚ।
ਉਹ ਸੱਤ ਦੀ ਹੋ ਗਈ ਯਾਰ,
ਸਿੱਧੀ ਹੋ ਗਈ ਯਾਰ ਲਿਖਾਈ,
ਨਹੀਂ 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 ਨਹੀਂ।
ਜਾ ਹੋ ਗਈ ਸੱਤ ਦੀ।
ਲਿਖਾਈ ਤੂੰ ਕਰਾ ਦੀ ਬਸ।
ਨਹੀਂ
ਉਹ ਕਰਤੀ ਯਾਰ।
ਉਹ ਹੋ ਗਈ ਯਾਰ, ਆਪੋ ਆਪਣੀ ਲਿਖਾਈ ਚ ਹੋ ਗਈ।
ਸਹੀ ਆ,
ਉਹ ਦੇ ਦੇ ਓਏ, ਉਰੇ ਫੜਾ ਯਾਰ, ਆ ਫੜ ਯਾਰ।
ਦੇ ਦਿਓ। ਲੈ ਯਾਰ
ਉਹ ਕਿਹੜਾ ਲੈਂਦਾ ਫੜੋ,
ਕਰਾ ਦੇ ਯਾਰ।
ਓ ਫੜੋ ਕਿਹਦੀ ਆ?
ਉਹ ਸਹੀ ਆ ਭਰਾਵਾ, ਨਹੀਂ ਮਾੜੀ, ਸਹੀ ਆ। ਉਹ ਸਿਰਾ ਪਾਠਾ।
ਸਾਡੀ ਆਖੇ ਕਿਉਂ ਨਹੀਂ ਮਾਨਤਾ ਨਹੀਂ ਹੁੰਦੇ ਯਾਰ ਬੰਦੇ ਨਾ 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 ਨਾ
ਚੱਲ ਬਾ ਲਿਖਾਈ ਕਰਾ ਦੇ।
ਉਹ ਲਿਖਾਈ ਆਪੋ ਆਪਣੀ ਯਾਰ।
ਨਹੀਂ ਕਰਦੀ ਭੋਮੇ ਨੇ ਨਾ ਅਸੀਂ ਮੁੱਕਰ ਗਏ।
ਯਾਰ ਮੈਂ ਲੈਣਾ ਕਿਸੇ ਤੋਂ ਬਾਈ ਕੁਛ ਯਾਰ, ਆਪੋ ਆਪਣੀ ਲਿਖਾਈ ਸੱਤ ਹਜ਼ਾਰ ਦੀ ਹੋ ਗਈ।
ਆਹ ਪੱਠ ਵੀ ਸਿਰਾ ਬਾਈ ਯਾਰ।
ਉਹ ਭਰਾਵਾ ਪਾਠਾ ਵੇਖ ਤਾਂ ਲੈ
ਹਜ਼ਾਰ ਦੇ ਧੱਕੇ ਥੋੜੋ ਚੱਲਦੇ ਹੁੰਦੇ ਯਾਰ ਬਾਈ ਯਾਰ, ਕੋਈ ਸੌ ਦੋ ਸੌ ਦਾ ਹੋ ਗਿਆ, ਪੰਜ ਸੌ ਤੋਂ ਮੈਂ ਬੋਲਿਆ ਨਹੀਂ ਆਪਾਂ ਜੀ।
ਬਾਈ, ਮੈਂ ਕਿਹੜਾ ਦਲਾਲੀ ਲੈਣੀ ਆ
ਗੱਲ ਹੀ ਠੀਕ ਆ।
ਵੀ ਜੇ ਤਾਂ ਮੈਂ ਕੋਈ ਦਲਾਲੀ ਲੈਣੀ ਹੋਵੇ ਤਾਂ ਠੀਕ ਆ, ਚੱਲ ਠੀਕ ਆ।
ਅਸੀਂ ਕਿਹੜਾ ਦਲਾਲ ਇਹ ਬਰਗਾੜੀ ਦੇ ਆ, ਸਾਡੇ ਕਿਹੜਾ ਤਾਏ ਦੇ ਪੁੱਤ ਆ? ਤੂੰ ਵੀ ਸਾਡਾ ਦੀ ਗੱਲ
ਫੜ ਲਾ ਤੂੰ
ਆਪੋ ਆਪਣੀ ਲਿਖਾਈ ਆ।
ਆ ਬਾਈ ਨੂੰ
ਨਹੀਂ ਮਹਿੰਗੀ ਆ ਬਾਈ ਯਾਰ।
ਐ ਇਹਨੂੰ ਇਹਨੂੰ ਹੋ ਗਈ, ਕੁਛ ਨਹੀਂ ਹੁੰਦਾ ਹੁਣ।
ਓ ਯਾਰ ਹੋਰ ਯਾਰ
ਉਹ ਯਾਰ ਮੰਨਦਾ ਹੀ ਨਹੀਂ ਜਦੋਂ ਬਾਈ ਯਾਰ ਸਾਡਾ ਮਾਣ ਹੀ ਨਹੀਂ ਰੱਖਿਆ। ਪਰੇ ਹੋ ਜਾ ਯਾਰ ਅੰਕਲ।
ਤਿੰਨ ਚਾਰ ਪੰਜ ਛੇ।
ਚੀਜ਼ ਆ ਯਾਰ ਵਧੀਆ, ਨਹੀਂ ਮਾੜੀ।
ਯਾਰ ਛੀਆਂ ਆਖਿਆ ਪਾਣੀ ਨਹੀਂ ਕੋਈ ਪੀਂਦਾ।
ਲਿਖਾਈ ਆਪੋ ਆਪਣੀ, ਭਾਜੋ ਜਾਓ।
ਹੋ ਗਈ ਹੁਣ ਬਾਈ, ਹੁਣ ਖੁਸ਼ ਆ?
ਪੱਠ ਵੀ ਸਿਰਾ ਯਾਰ, ਵਧੀਆ ਪੱਠ।
ਖੁਸ਼ ਨਹੀਂ ਇਹਨੇ ਬਾ ਉੱਥੇ ਖਾਣੇ ਸੀ ਪੱਠੇ
ਹੁਣ ਤੈਨੂੰ ਨਫਾ ਦੱਸ ਕਿੰਨਾ ਬਾਈ ਸੇਵਕਾ, ਨਫਾ ਦੱਸ ਕਿੰਨਾ ਚਾਹੀਦਾ ਤੈਨੂੰ ਹੁਣ ਬੋਲ
ਜਿਹਦੇ ਨਾਲ ਸੌਦਾ
ਨਹੀਂ ਨਹੀਂ ਨਾ ਫਿਰ ਨੂੰ
ਬੋਲ। ਪੰਜ ਸੌ ਰੁਪਿਆ ਨਾ ਫੇਰਾ ਦੇ ਦੇ ਪੰਜ ਸੌ ਰੁਪਿਆ ਨਾ ਫੇਰਾ
ਹਾਂ, ਸਹੀ ਆ। ਰੱਸੇ ਨਹੀਂ
ਤੂੰ ਮਹਿੰਗੀ ਕਹਿੰਦਾ ਦੇ।
ਇਹਦਾ ਘਰੇ ਰੱਖਣ ਨੂੰ ਲਈਆਂ ਨੇ।
ਦੇਣੀ ਆ ਪੰਜ ਸੌ ਨਾ ਫੇਰਾ।
ਦੇ ਦੇ।
ਉਹ ਦੇ ਦੇ ਭਰਾਵਾ,
ਉਹ ਵੇਚਣ ਵਾਸਤੇ ਥੋੜੋ ਲਈ ਯਾਰ।
ਲੈ ਬਸ ਫਿਰ ਫਿਰ ਸਾਡੀ ਜ਼ੋਰ ਲਾਏ ਦਾ ਕੀ ਫਾਇਦਾ ਬਾਈ ਸੇਵਕਾ, ਵੇਖ ਲਾ।
ਆਏ ਆ ਪੱਠ ਇੰਨੇ ਦੀ ਆ।
ਹਾਂ
ਸਿਰਾ ਪੱਠ ਨਹੀਂ।
ਨਹੀਂ ਕੋਈ ਹੈ
ਲਓ ਵੀ ਮਿੱਤਰੋ, ਸੌਦਾ ਕਰਾਇਆ ਮੰਡੀ ਦੇ ਅਖੀਰਲੇ ਟਾਈਮ ਜੇ ਚੱਲ ਰਹੇ ਆ।
ਨਹੀਂ। ਹਾਂ ਹਾਂ ਕੌਣ?
ਅੰਕਲ ਮੇਰੀ ਗੱਲ ਸੁਣ ਲਾ, ਤੂੰ ਵੀਡੀਓ ਦੇ ਵਿੱਚ ਦੱਸ ਤੈਨੂੰ ਕਿੰਨੇ ਵਾਰੀ ਭੋਮੇ ਨੇ ਬਚਾਇਆ, ਗਿਣ ਕੇ ਦੱਸ।
ਬੰਦੇ ਨੂੰ ਬੰਦਾ ਤਾਂ ਨਹੀਂ ਬਚਾ ਸਕਦਾ, ਹੌਸਲਾ ਬਚਾਉਂਦਾ,
ਮੈਂ ਤੈਨੂੰ ਕੀ ਪੁੱਛਿਆ? ਉਤਲਾ ਬਚਾਉਂਦਾ ਨਾ?
ਤੇ ਫਿਰ ਆ ਜੁੱਤੇ ਜਾ।
ਮੈਨੂੰ ਤਾਂ ਮਾਰਨ ਵਾਲੇ ਆ।
ਨਹੀਂ ਤੇ ਜਿੱਦਾਂ ਜਿੱਦੇ ਤੈਨੂੰ ਘਾਟਾ ਪੈਂਦਾ ਸੀ ਉਹਦੇ ਭੋਮੇ ਨੇ ਕਿਵੇਂ ਤੈਨੂੰ ਨਫਾ ਦਵਾਇਆ? ਚੱਲ ਉਤਲਾ ਤਾਂ ਸਾਰਿਆਂ ਦੇ ਨਾਲ ਹੀ ਆ, ਠੀਕ ਆ ਨਾ? ਆ ਤੂੰ ਕਿੰਨੇ ਦੀ ਲਈ ਆ ਪੱਠ ਤੇ ਇਹ ਮਹਿੰਗੀ ਲਈ ਆ ਤੂੰ,
ਮੈਂ ਮਹਿੰਗੀ ਲੈਣਾ, ਉਹ ਵੀ ਮਹਿੰਗਾ ਲਿਆ,
ਤੇਰਾ ਆਦਤ ਹੀ ਆ ਤੇਰੀ।
ਮਹਿੰਗਾ ਹੀ ਵੇਚਣਾ।
ਅਠਾਈ ਸੌ ਰੁਪਈਆ ਤੈਨੂੰ ਦਿੰਦੇ ਆ ਬਾਈ ਹਰੀ ਆ ਸਾਈਦੋ ਕੇ ਚੱਕ ਵਾਲੇ ਆ।
ਤੇ ਲਿਖਾਈ ਇਹ ਕਰਾ ਦੇਣਗੇ, ਮੈਂ ਦੋ ਸੌ ਰੁਪਈਆ ਹੋਰ ਪਾਤਾ।
ਚਾਰ ਦੀ ਲੈ ਜਾ, ਲਿਖਾਈ ਮੈਂ ਕਰਾ।
ਯਾਰ ਪੈਸੇ ਗਿਣੋ ਬਾਈ ਯਾਰ,
ਚਾਰ ਦੀ ਲਿਖਾ ਦੇ,
ਪੈਸੇ ਗਿਣੋ।
ਲਿਖਾਈ ਮੈਂ ਕਰਾ।
ਜਦੋਂ ਮੈਂ ਤੇਰੇ ਨਾਲ ਖੜਾ ਨਾ, ਮੈਂ ਤੈਨੂੰ ਆਪੇ ਘਾਟਾ ਨਫਾ ਮੈਂ ਤੇਰਾ ਬਰਾਬਰ ਕਰੂੰਗਾ ਜੇ ਤੇਰੇ ਨਾਲ ਖੜਾ ਤਾਂ। ਮੋਟਰਸਾਈਕਲ ਤੇ ਮੈਂ ਤੈਨੂੰ ਬਹਾ ਕੇ ਲਿਆਉਣਾ ਬਹੁਤ ਵਾਰੀ।
ਤੇ ਮੈਂ ਤਾਂ ਇੱਜ਼ਤ ਕਰਦਾ ਤੇਰੀ।
ਤੇ ਇੱਜ਼ਤ ਤਾਂ ਕਰਦਾ ਤੂੰ, ਜੇ ਉਹਦੇ ਮਰ ਜਾਂਦਾ ਤਾਂ ਮੇਰੇ ਪੱਲੇ ਕਤਲ ਪੈ ਜਾਣਾ ਸੀ ਜਿੱਦੇ ਤੂੰ ਡਿੱਗਿਆ।
ਨਹੀਂ ਐਵੇਂ ਪੈ ਜਾਂਦਾ। ਰਹਿਣ ਦਿਓ ਭਰਾਵਾ।
ਓ ਫੜ ਲਾ ਯਾਰ।
ਹੋਰ ਦਿੰਦਾ ਪੈਸੇ ਲੋ ਤਾਂ ਜੱਫੇ ਪਾਉਂਦੇ ਮੈਂ ਵੀ।
ਆਹੋ।
ਆਹ ਰੇੜੀ ਲੈ ਕੇ ਰੈਂਪ ਤੇ ਇੱਕ ਬੱਕਰਾ ਪਾ ਲਾ।
ਕਿੰਨਾ ਹੋ ਗਿਆ ਬਾਈ?
ਅਠਾਈ ਦੋ ਮਲਖਾਈ ਮੈਂ ਕਰਦਾ।
ਅਠਾਈ ਸੌ ਪੂਰੇ ਤਿੰਨ ਹਜ਼ਾਰ ਦਾ ਖੋਲ ਬੱਕਰੀ।
ਪੂਰਾ ਚਾਰ ਲੱਗੂਗਾ ਬਾਈ।
ਓ ਜਾ ਯਾਰ ਪਰੇ ਤੂੰ।
ਪੈ ਗਈ ਫਿਰ ਉਹਨੂੰ ਤਾਂ ਬਾਈ ਨੂੰ ਦਿੰਦੇ ਫਿਰ।
ਲਓ ਵੀ ਮਿੱਤਰੋ, ਆਹ ਪੱਠ ਦਾ ਸੌਦਾ ਹੋ ਗਿਆ, ਗਾਹਕ ਕੋਈ ਹੋਰ ਉੱਠ ਖੜਿਆ। ਬਾਈ ਕਿਹੜਾ ਪਿੰਡ ਆਪਣਾ?
ਆਪਣਾ ਜ਼ਿਲ੍ਹਾ ਫਰੀਦਕੋਟ, ਪਿੰਡ ਹਸਨਪੱਟੀ ਵੀਰੇ।
ਹਸਨਪੱਟੀ। ਕਿੰਨੇ ਦੀ ਲੈ ਲਈ ਪਾਠਾ ਬਾਈ?
ਅੱਠ ਮੰਗਦਾ ਸੀ ਬਾਬਾ, ਪੰਤਾਲੀ ਸੌ ਦੀ ਲਈ ਆ।
ਠੀਕ ਆ।
ਉਹ ਅੱਠ ਸੌ ਰੁਪਿਆ ਫੜ ਲਿਆ ਤੂੰ।
ਓ ਬਾਬਾ ਬਿੱਲੂ, ਕਿੰਨੇ ਦੀ ਵੇਚਤੀ ਪੱਠ? ਪੰਤਾਲੀ ਸੌ ਦੀ। ਠੀਕ ਆ, ਖੁਸ਼ ਆ ਹੁਣ?
ਸਿਰਾ ਲਾਦੀ ਗੱਲ ਬਾਈ।
ਬਹੁਤ ਬਹੁਤ ਵਧੀਆ, ਧੰਨਵਾਦ ਤੇਰਾ।
ਲਾਦੇ ਪੱਠ।
ਅਗਲਾ ਸੌਦਾ ਦੋਸਤੋ ਤੁਹਾਨੂੰ ਵਿਖਾਉਣੇ ਆ।
ਬਣ ਗਈ ਜ਼ਰਖੀ।